ਵਾਜਬ ਡੀਜੀਪੀ ਸਾਹਿਬ ਨਾਲ ਜਿਹੜੀ ਨਸ਼ੇ ਦੇ ਜਵਾਬ ਚੰਗੀ ਫਰਦਰ ਤੇ ਮਹਿਮ ਚਲਾਈ ਗਈ ਹੈ ਉਹਦੇ ਸਦਕੇ ਵਿੱਚ ਡੀਜੀਪੀ ਸਾਹਿਬ ਜੀ ਸੁਪਨ ਸ਼ਰਮਾ ਜੀ ਵੱਲੋਂ ਸਾਡੇ ਸਪੈਸ਼ਲ ਸੈੱਲ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇਹਨਾਂ ਨੇ ਕੈਪਟਨਸ ਅੰਗਰੂਪ ਗ੍ਰਫਤਾ ਕੀਤਾ ਜਿਹਦੇ ਕੋਲ ਤੈਨ ਕਿਲੋ 500 ਗ੍ਰਾਮ ਅਫੀਨ ਫੜੀ ਗਈ ਸੀ ਔਰ ਉਹਦੀ ਇੱਕ ਕਾਰ ਕਵਰ ਕੀਤੀ ਆ ਉਸ ਤੋਂ ਬਾਅਦ ਉਹਦੀ ਪੁਛਕਿਸ ਦੇ ਵਿੱਚ ਸਾਨੂੰ ਮਾਨਸੇ ਨਾਮ ਦਾ ਇਹੜਾ ਬੰਦਾ ਆ ਉਹ ਉਹਨਾਂ ਚਾਰਤੇ ਜਿਹਦੇ ਕੋਲੋਂ 7 ਕਿਲੋ ਹਫੀਮ ਔਰ 4 ਲੱਖ ਜਿਹੜੀ ਆ ਡਰਗ ਮਨੀ ਫੜੀ ਗਈ ਹੈ ਜਿਹਦੇ ਕੋਲ ਇੱਕ ਕਾਰ ਵੀ ਅਸੀਂ ਜਿਹੜੀ ਬਰਾਮਦ ਕੀਤੀ ਆ ਸੋ ਜਿਹੜੀ ਫਦਰ ਇਨਵੈਸਟੀਗੇਸ਼ਨ ਸਾਡੀ ਆਉਣ ਸਰ ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ ਬੇਸਿਕਲੀ ਇਹ ਚਾਰ ਘੰਟੋ ਲਿਆ ਕੇ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਜੀ ਤਦੋਂ ਸਾਨੂੰ ਜਿਹੜੀ ਪੁਲੀ ਤੇ ਇਨਫੋਰਮੇਸ਼ਨ ਮਿਲੀ ਸੀ ਇਹ ਫਟਵਾਰੀ ਧਾਬੇ ਤੋਂ ਕੈਂਟ ਰੋਡ ਤੇ ਆ ਰਹੀ ਸੀ ਉੱਥੇ ਧਰੋਣ ਕੀਤੀ ਗਈ ਸੀ ਜੀ ਤਿੰਨ ਤੋਂ 500 ਗ੍ਰਾਮ ਫਿਰ ਇਹ ਫਦਰ ਇਨਵੈਸਟੀਗੇਸ਼ਨ ਜਿਹੜੀ ਆ 7 ਕਿਲੋ ਪੀਮ ਔਰ 4 ਲੱਖ ਜਿਹੜਾ ਡਰਗ ਮਨੀ ਕੈਸ਼ ਔਰ ਇਤਕਾਰ ਤੋਂ ਕਿਹੜੀ ਲੈ ਕੇ ਆ ਰਹੀ ਸੀ ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂਦੇ ਅੱਗੇ ਲੈ ਕੇ ਇਹ ਲਗਭਗ ਫਾਰਟ ਤੋਂ ਦੰਦੇ ਆ ਜਿਸ ਦਾ 300 ਤੋਂ 500 ਗ੍ਰਾਮ ਲੈ ਕੇ ਆਇਆ ਕਿਸਮ ਕੁਝ ਹੋ ਦੀ ਕਿਸਮ 500 ਗ੍ਰਾਮ ਦੇ ਤੇ ਲਗਭਗ ਤੇ ਉਹ ਸਾਡੀ ਫਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਜਿੱਤੇ ਵੀ ਇਹ ਆਪਣੇ ਸੌਂਦਿਲਾ ਸੁਦਦਾ ਉਹ ਵੀ ਅਸੀਂ ਆਬਜੈਕਟ ਕਰਾਂਗੇ ਜੋ ਇਹ ਚਾਹੀਦਾ ਹੈ ਇਹਨਾਂ ਦਾ ਅਪਚ ਕੀ ਦੱਸਤਾ ਹੈਗਾ ਬੇਸਿਕਲੀ ਇੱਕ ਬਰਤਾਸਪੁਰ ਡਿਸਟ੍ਰਿਕਟ ਨੂੰ ਬਲੋਂਗ ਕਰਦਾ ਦੂਸਰਾ ਮਸਾ ਡਿਸਟ੍ਰਿਕਟ ਉਹ ਜਿਹੜੀ ਫ੍ਰੇਮ ਲੈ ਕੇ ਆਉਂਦੇ ਆ ਇਹ ਸਾਰੇ ਉੱਤੋਂ ਹੀ ਲੈ ਕੇ ਆਉਂਦੇ ਜਿੱਥੋਂ ਚੜ-ਚੜ ਤੋਂ ਮਹੀਦੀ ਹੋਰ ਇਹਨਾਂ ਦਾ ਅਪਚ ਦੱਸਤਾ ਹੈਗਾ ਕਿ ਦੋ ਦੂਸਰੇ ਨਾਲ ਇਹ ਫੇਲ ਵਗੈਰਾ ਕਰਦੇ ਹੈ ਜੀ ਕੱਲਾ ਕਿੰਨੀ ਥੋੜੀ ਇੰਨੇ ਐਕਸਪਲੇਨ ਕੀਤੀ ਹੈ ਇਹਨਾਂ ਦਾ ਪਹਿਲਾ ਇੱਕ ਪਰਚਾ ਦਰਜਾ ਜੀ ਐਸਟੀਪੋ ਵਿੱਚੋਂ ਬਾੜੀ ਦਾ ਹੈ ਜੀ ਇਹ ਇਹ ਇਕੱਠੇ ਇਨਰਾਂ ਦਾ ਜਿਲ੍ਹੇ ਦੇ ਵਿੱਚ ਆਪਸ ਚ ਰੱਤ ਜਾਏ ਇਹਨਾਂ ਦੇ ਪਹਿਲੇ ਮੁਲਕ ਇੱਕ ਏਰੀਆ ਤੇ ਹੋਣ ਕਰਕੇ ਨੌਨਸ ਕਿਉਂਕਿ ਨੇਬਰ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ ਪਰ ਦੋਨੋਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਹੇ ਜਿੰਨਾ ਕੋਈ ਨਹੀਂ ਵੱਡੇ ਕੰਮ ਹੋਰ ਵੀ ਇਨਰ ਨਾਲ ਹੋਣਗੇ ਜਾਂ ਦੋ ਜਣੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨਾਲ ਇਨਵੋਲ ਹੋਏਗਾ ਉਹਨੂੰ ਬਤਾਉਂਦੇ ਹਾਂ ਜਿਨ੍ਹਾਂ ਦੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਫੈਮਿਲੀ ਗੋ ਬੈਕਗਰਾਉਂਡ ਬੇਸਿਕਲੀ ਇਹ ਖਿੱਤੀਪੜੀ ਕਰਵਾ ਲੈਣਾ ਹੋਣਾ ਹੈ ਸਾਰੇ ਔਰ ਹਾਂਜੀ ਔਰ ਇਹ ਜਿਹੜੇ ਬੋਲੇ ਨੇ ਇਹ ਡਾਕਟਰ ਦੇ ਕੰਮ ਚ ਬੈਠੇ ਨੇ ਨਹੀਂ ਜਿੰਨੇ ਸ਼ਤਕਰ ਨਹੀਂ ਉਹ ਸਾਡੇ ਪਹਿਲਾਂ ਆਤੇ ਇਹਨਾਂ ਨੂੰ ਨੇ ਅਰੈਸਟ ਕੀਤਾ ਗਿਆ ਉਹ ਇਹਨਾਂ ਕੋਲ ਜੁਬਲੀ ਕੀਤੀ ਹੈ ਉਹ ਅਸੀਂ ਬੈਕਗਰਾਉਂਡ ਵਿੱਚ ਚੈੱਕ ਕਰਾਂਗੇ ਬੈਕਗਰਾਉਂਡ ਨੂੰ ਬਣਾਉਣ ਲਈ